ਦੋਸਤੋ, ਸਤਿ ਸ਼੍ਰੀ ਅਕਾਲ। YouTube ਤੇ Rajkumar bathla ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਫੇਸਬੁੱਕ ਤੇ ਫੋਲੋ ਕਰਨਾ ਜੀ। ਛੋਟੀ ਜਿਹੀ ਰਚਨਾ, ਕੈਸ਼ ਨਾਲ ਐਸ਼, ਕੈਸ਼ ਨਾਲ ਐਸ਼। ਜੇ ਜ਼ਿੰਦਗੀ ਵਿੱਚ ਕਰਨ ਜੇ ਜ਼ਿੰਦਗੀ ਵਿੱਚ ਕਰਨੀ ਐਸ਼, ਘੱਟ ਸਮਾਨ ਖਰੀਦੋ ਤੇ ਉਹ ਵੀ ਕੈਸ਼। ਕਰਜ਼ੇ ਤੋਂ ਜਿੰਨਾ ਹੋ ਸਕੇ ਦੂਰ ਹੀ ਰਹਿਣਾ, ਹਰ ਕਿਸੇ ਨੇ ਤੁਹਾਨੂੰ ਮਹਾਂਪੁਰਸ਼ ਹੀ ਕਹਿਣਾ। ਦੁੱਖ ਮੁਸੀਬਤਾਂ ਨੂੰ ਹੱਸ ਹੱਸ ਸਹਿਣਾ, ਰੱਬ ਦਾ ਨਾਮ ਸਦਾ ਤੁਸੀਂ ਲੈਣਾ, ਰੱਬ ਦਾ ਨਾਮ ਸਦਾ ਤੁਸੀਂ ਲੈਣਾ। ਫਿਰ ਤੁਹਾਡੇ ਤੁਹਾਨੂੰ ਕਿਸੇ ਤੋਂ ਕੁਝ ਨਹੀਂ ਮੰਗਣਾ ਪੈਣਾ, ਫਿਰ ਤੁਹਾਨੂੰ ਕਿਸੇ ਤੋਂ ਕੁਝ ਨਹੀਂ ਮੰਗਣਾ ਪੈਣਾ। ਕਿਸੇ ਨਾਲ ਵੀ ਨਾ ਕਰੋ ਹੁਸ਼ਿਆਰੀ, ਤੁਸੀਂ ਰੱਖੋ ਸਿਰਫ ਇਮਾਨਦਾਰੀ। ਫਿਰ ਦੇਖੋ ਕਿਵੇਂ ਚੱਲਦੀ ਦੁਨੀਆਦਾਰੀ, ਫਿਰ ਦੇਖੋ ਕਿਵੇਂ ਵਧੀਆ ਚੱਲਦੀ ਦੁਨੀਆਦਾਰੀ। ਦਿਮਾਗ 'ਤੇ ਰੱਖੋ ਨਾ ਫਾਲਤੂ ਬੋਝ, ਨਹੀਂ ਤਾਂ ਸਮੱਸਿਆ ਰਹਿਣੀ ਰੋਜ਼। ਜ਼ਿੰਦਗੀ ਵਧੀਆ ਜੀਣ ਲਈ ਰੱਖੋ ਅਸੂਲ, ਸਮੇਂ ਸਿਰ ਪਹੁੰਚੋ ਦੁਕਾਨ, ਦਫ਼ਤਰ ਅਤੇ ਸਕੂਲ, ਸਮੇਂ ਸਿਰ ਪਹੁੰਚੋ ਦੁਕਾਨ, ਦਫ਼ਤਰ ਅਤੇ ਸਕੂਲ।